ਹਾਂਜੀ ਸਰ ਜੀ, ਅੱਜ ਵਿਸ਼ੇਸ਼ ਮੀਟਿੰਗ ਹੋਈ ਆ ਅੰਮ੍ਰਿਤਸਰ, ਜਿਹੜੀ ਛੱਬੀ ਸੌਰੀ ਸਤਾਈ ਨੂੰ ਲੈ ਕੇ ਜਿਹੜਾ ਇਕੱਠ ਕਰਨ ਜਾ ਰਹੇ ਜਿਹੜੇ ਨੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ ਆ ਸਰਕਾਰ ਵੱਲੋਂ, ਕੀ ਕਹਿਣਾ ਹੈਗਾ ਤੁਹਾਡਾ ਉਸ ਬਾਰੇ ਜੀ?
ਸਰਕਾਰ ਵੱਲੋਂ ਮੀਡੀਆ ਦਾ ਗਲਾ ਘੁੱਟਣ ਲਈ ਅੱਜ ਤੋਂ ਹੀ ਨਹੀਂ, ਜਦੋਂ ਤੋਂ ਸਰਕਾਰ ਬਣੀ ਆ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਬਾਈ ਦੀ ਸਤੰਬਰ ਦੇ ਵਿੱਚ ਚੈਨਲ ਬੰਦ ਕਰਨੇ ਸ਼ੁਰੂ ਕਰ ਦਿੱਤੇ ਵੱਖ-ਵੱਖ ਅਦਾਰਿਆਂ ਦੇ। ਉਸ ਤੋਂ ਬਾਅਦ ਪਰਚਿਆਂ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਪਹਿਲਾ ਪਰਚਾ, ਦੋ ਹਜ਼ਾਰ ਪੱਚੀ ਦੇ ਆਖਰ ਦੇ ਵਿੱਚ ਦੂਜਾ ਪਰਚਾ। ਤਾਂ ਜਦ ਲਗਾਤਾਰ ਇਹ ਸਰਕਾਰ ਜਿਹੜੀ ਮੀਡੀਆ ਦੀ ਆਵਾਜ਼ ਦਬਾਉਣ ਜਾ ਰਹੀ ਹੈ, ਉਹਨੂੰ ਲੈ ਕੇ ਇੱਕ ਸੰਘਰਸ਼ ਕਮੇਟੀ ਬਣੀ ਹੈ, ਪ੍ਰੈਸ ਦੀ ਆਜ਼ਾਦੀ ਬਹਾਲ ਸੰਘਰਸ਼ ਕਮੇਟੀ, ਜਿਹਦੇ ਵੱਲੋਂ ਪਹਿਲਾ ਐਕਸ਼ਨ ਚੰਡੀਗੜ੍ਹ ਦੇ ਵਿੱਚ ਦਿੱਤਾ ਗਿਆ, ਇੱਕ ਸਿੰਬੋਲਿਕ ਪ੍ਰੋਟੈਸਟ ਕੀਤਾ ਗਿਆ। ਉਸ ਤੋਂ ਬਾਅਦ ਬਠਿੰਡੇ ਜਨਤਕ ਜਥੇਬੰਦੀਆਂ, ਇਨਸਾਫ ਪਸੰਦ ਲੋਕਾਂ ਨਾਲ ਮੀਟਿੰਗ ਕਰਕੇ ਇੱਕ ਤਿੰਨ ਜਿਹੜੇ ਐਕਸ਼ਨ ਐਲਾਨ ਕੀਤੇ ਗਏ ਸੀ ਜੇਕਰ ਸਰਕਾਰ ਆਪਦੀ ਗੱਲ ਤੋਂ ਨਹੀਂ ਪਿੱਛੇ ਹਟਦੀ। ਪਹਿਲਾ ਐਕਸ਼ਨ ਸੀ ਮਾਲਵੇ ਦੀ ਧਰਤੀ ਤੇ, ਦੂਜਾ ਐਕਸ਼ਨ ਸੀ ਮਾਝੇ ਦੀ ਧਰਤੀ ਤੇ, ਤੀਜਾ ਦੁਆਬੇ ਤੇ। ਮਾਲਵੇ ਵਾਲਾ ਐਕਸ਼ਨ ਸਫਲ ਹੋਇਆ, ਵੱਡੇ ਪੱਧਰ ਤੇ ਲੋਕ ਪਹੁੰਚੇ, ਹਜ਼ਾਰਾਂ ਦੀ ਗਿਣਤੀ ਵਿੱਚ ਉੱਥੇ ਲੋਕਾਂ ਨੇ ਪਹੁੰਚ ਕੇ ਉਸ ਐਕਸ਼ਨ ਨੂੰ ਸਫਲ ਕੀਤਾ। ਹੁਣ ਮਾਝੇ ਦੀ ਧਰਤੀ ਤੇ ਆਏ ਹਾਂ। ਅੱਜ ਮਾਝੇ ਦੀਆਂ ਜਨਤਕ ਜਥੇਬੰਦੀਆਂ, ਇਨਸਾਫ ਪਸੰਦ ਲੋਕਾਂ, ਮਾਝੇ ਦੇ ਪੱਤਰਕਾਰ ਭਾਈਚਾਰੇ ਨਾਲ ਇਹ ਮੀਟਿੰਗ ਕਰਕੇ ਇਹ ਫੈਸਲਾ ਲਿਆ ਕਿ ਇਸ ਮਾਝੇ ਦੀ ਧਰਤੀ ਤੇ, ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਦੀ ਧਰਤੀ ਤੇ ਸਤਾਈ ਤਰੀਕ ਗਿਆਰਾਂ ਵਜੇ ਡੀਸੀ ਦਫ਼ਤਰ ਅੰਮ੍ਰਿਤਸਰ ਵਿਖੇ ਇੱਕ ਵੱਡਾ ਪ੍ਰੋਟੈਸਟ ਕੀਤਾ ਜਾਵੇਗਾ ਮੀਡੀਆ ਦੀ ਆਵਾਜ਼ਬੰਦੀ ਖਿਲਾਫ। ਇਕੱਲਾ ਪਰਚੇ ਰੱਦ ਕਰਾਉਣ ਨੂੰ ਲੈ ਕੇ ਨਹੀਂ, ਪਰਚੇ ਰੱਦ, ਪਰਚਾ ਚੱਲ ਵੀ ਜਾਊ, ਕੋਈ ਸਰਕਾਰ ਕੋਲੇ ਤੱਥ ਹੈ ਨਹੀਂਗੇ, ਪਰਚਾ ਖੜਨਾ ਵੀ ਨਹੀਂ। ਪਰ ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਪੱਤਰਕਾਰ, ਚਾਹੇ ਉਹ ਕਸਬੇ 'ਚ ਕੰਮ ਕਰਦਾ, ਪਿੰਡ 'ਚ ਕੰਮ ਕਰਦਾ, ਜ਼ਿਲ੍ਹੇ 'ਚ ਕੰਮ ਕਰਦਾ, ਸੂਬੇ 'ਚ ਕੰਮ ਕਰਦਾ, ਕਿਤੇ ਵੀ ਕੰਮ ਕਰਦਾ, ਉਹਨੂੰ ਕੰਮ ਕਰਨ ਦੀ ਆਜ਼ਾਦੀ ਹੋਵੇ। ਉਹਨੂੰ ਇਹ ਨਾ ਡਰ ਹੋਵੇ ਕਿ ਕੋਈ ਮੇਰੇ ਤੇ ਪਰਚਾ ਪਾ ਦੂਗਾ, ਮੇਰੇ ਦੀ ਆਵਾਜ਼ਬੰਦੀ ਕਰ ਦੂਗਾ। ਸਾਡੇ ਤੇ ਹੋਰ ਤਰੀਕੇ ਦਾ ਪਰਚਾ, ਪਰ ਜਿਹੜੇ ਪੱਤਰਕਾਰ ਜ਼ਿਲ੍ਹਿਆਂ 'ਚ ਕੰਮ ਕਰਦੇ ਨੇ, ਕਸਬਿਆਂ 'ਚ ਕੰਮ ਕਰਦੇ ਨੇ, ਉਹਨਾਂ ਤੇ ਹੋਰ ਤਰੀਕੇ ਦੇ, ਕਿਸੇ ਨੂੰ ਬਲੈਕਮੇਲ ਕਹਿ ਕੇ ਪਰਚਾ ਪਾ ਦਿੱਤਾ ਜਾਂਦਾ, ਕਿਸੇ ਨੂੰ ਇਹ ਕਹਿ ਕੇ ਪਰਚਾ ਪਾ ਦਿੱਤਾ ਕਿ ਇਹਨੇ ਔਰਤ ਛੇੜੀ ਹੈ, ਕਿਸੇ ਨੇ ਚੋਰੀ ਦਾ ਪਰਚਾ ਪਾ ਦਿੱਤਾ ਜਾਂਦਾ। ਮਤਲਬ ਹਰ ਇੱਕ ਵੱਖਰੇ ਤਰੀਕੇ ਨਾਲ ਟਾਰਗੇਟ ਕੀਤਾ ਜਾਂਦਾ। ਸੋ ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਪੱਤਰਕਾਰ ਕੰਮ ਕਰ ਰਿਹਾ, ਉਹ ਆਜ਼ਾਦੀ ਨਾਲ ਕੰਮ ਕਰੇ, ਉਹਨੂੰ ਡਰ ਡੁੱਕਰ ਨਾ ਹੋਵੇ। ਇਸੇ ਲਈ ਇਹ ਸੰਘਰਸ਼ ਲਗਾਤਾਰ ਕੀਤੇ ਜਾ ਰਹੇ ਆ ਤੇ ਅਸੀਂ ਇਹ ਇਹ ਗੱਲ ਕਹਿੰਦੇ ਆ ਕਿ ਇਹ ਸੰਘਰਸ਼ ਇਸ ਇਸ ਰੂਪ 'ਚ ਜਾਵੇਗਾ ਕਿ ਆਉਣ ਵਾਲੀਆਂ ਸਰਕਾਰਾਂ, ਇਹ ਸਰਕਾਰ ਹੈ ਚਾਹੇ ਆਉਣ ਵਾਲੀਆਂ ਕੋਈ ਹੋਰ ਪਾਰਟੀ ਦੀਆਂ ਸਰਕਾਰਾਂ ਹੈ, ਉਹਨਾਂ ਨੂੰ ਆਪਣੀ ਮੈਨੀਫੈਸਟੋ 'ਚ ਪੱਤਰਕਾਰਾਂ ਦੀ ਆਜ਼ਾਦੀ ਲਈ ਐਕਟ ਲੈ ਕੇ ਆਉਣੇ ਪੈਣਗੇ। ਇਹ ਅਸੀਂ ਮਜਬੂਰ ਕਰ ਦਿਆਂਗੇ। ਸੋ ਇਹ ਸੰਘਰਸ਼ ਸਮੁੱਚੇ ਪੱਤਰਕਾਰਾਂ ਦੀ ਆਜ਼ਾਦੀ ਦੇ ਲਈ ਹੈ, ਸਮੁੱਚੇ ਇਨਸਾਫ ਪਸੰਦ ਲੋਕਾਂ ਦੇ ਬੋਲਣ ਦੀ ਆਜ਼ਾਦੀ ਦੇ ਲਈ ਹੈ।
ਨਹੀਂ ਤੇ ਮਨਿੰਦਰ ਸਿੰਘ ਹੁਣਾਂ ਦੇ ਪਰਚੇ ਦਸਾਂ ਜਣਿਆਂ ਦੇ ਕੀਤੇ ਆ, ਇਦਾਂ ਦੇ ਪਰਚੇ ਤੇ ਜਿਵੇਂ ਕਿ ਵੇਖਿਆ ਜਾਵੇ ਕਿ ਹੋਰ ਜਿਹੜੇ ਛੋਟੇ ਕਸਬਿਆਂ ਦੀ ਗੱਲ ਕੀਤੀ ਹੈ, ਨਜਾਇਜ਼ ਪਰਚੇ ਜਿਹੜੇ ਸਰਕਾਰ ਦਿਨੋਂ ਦਿਨ ਦੇ ਰਹੀ, ਜਿਹੜੀ ਕਿ ਜਨਤਕ ਨਹੀਂ ਹੋ ਰਹੇ, ਜਿਹੜੇ ਕਿ ਤੁਹਾਡੇ ਤੇ ਜਨਤਕ ਹੋ ਗਏ, ਜਿਹੜੇ ਡਿਵੀਜ਼ਨ ਲੈਵਲ ਤੇ ਨੇ, ਡਿਸਟ੍ਰਿਕਟ ਲੈਵਲ ਤੇ ਨੇ, ਤੁਸੀਂ ਹੁਣੇ ਗੱਲ ਕਰਕੇ ਹਟੇ ਆ। ਇਹ ਕਿਤੇ ਸੋਚਣ ਦਾ ਵਿਸ਼ਾ ਵੀ ਹੈਗਾ ਕਿ ਅਦਾਰੇ ਖੜਦੇ ਨਹੀਂ ਆ, ਪੱਤਰਕਾਰ ਨੂੰ ਖੁਦ ਖੜਨਾ ਪੈਂਦਾ, ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈਗਾ ਜੀ।
ਬਿਲਕੁਲ ਜੀ, ਪਰ ਅਸੀਂ ਇਹ ਗੱਲ ਇਹ ਗੱਲ ਤੁਹਾਡੀ ਬਿਲਕੁਲ ਸਹੀ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਬਹੁਤ ਪਰਚੇ ਹੋ ਰਹੇ ਆ, ਪਰਚੇ ਦਬੇ ਰਹਿ ਜਾਂਦੇ ਆ।
ਲੋਕਲ ਲੈਵਲ ਤੇ ਕਈ ਵਾਰ ਸਪੋਰਟ ਵੀ ਨਹੀਂ ਮਿਲਦੀ, ਬੰਦਾ ਘਰੇ ਵੀ ਬਹਿ ਜਾਂਦਾ। ਪਰ ਅਸੀਂ ਉਹਨਾਂ ਸਾਰਿਆਂ ਨੂੰ, ਜਿੰਨੇ ਜਿੰਨਾਂ ਲੋਕਾਂ ਤੇ ਵੀ ਪਰਚਾ ਦਰਜ ਹੋਇਆ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਇਕੱਠ ਦੇ ਵਿੱਚ ਪਹੁੰਚੋ, ਸਾਨੂੰ ਦੱਸੋ, ਘੱਟੋ ਘੱਟ ਉਸ ਮੰਚ ਤੋਂ ਤਾਂ ਤੁਹਾਡੀ ਆਵਾਜ਼ ਉਠਾਈ ਜਾਵੇ, ਕਿਉਂਕਿ ਪੱਤਰਕਾਰ ਵੱਡਾ ਛੋਟਾ ਨਹੀਂ ਹੁੰਦਾ, ਪੱਤਰਕਾਰ ਪੱਤਰਕਾਰ ਹੁੰਦਾ। ਪੱਤਰਕਾਰ ਦੀ ਖਬਰ ਇਹ ਕੀ ਪਤਾ ਹੈ ਕਿ ਜਿਹੜਾ ਕਸਬੇ 'ਚ ਬੈਠਾ ਪੱਤਰਕਾਰ ਹੈ ਉਹਦੀ ਖਬਰ ਦੁਨੀਆ ਤੱਕ ਦੁਨੀਆ ਤੱਕ ਹਿਲਾ ਦੇਵੇ, ਕਿਉਂਕਿ ਖਬਰ ਹੀ ਕੋਈ ਇਹੋ ਜਿਹੀ ਲੈ ਆਵੇ। ਸੋ ਹਰ ਇੱਕ ਪੱਤਰਕਾਰ ਉਸੇ ਹੀ ਲੈਵਲ ਦਾ ਹੁੰਦਾ ਜਿਸ ਲੈਵਲ ਦੇ ਬਾਕੀਆਂ ਨੂੰ ਗਿਣਿਆ ਜਾਂਦਾ, ਵੱਡਾ ਛੋਟਾ ਕੋਈ ਨਹੀਂ। ਸਾਰਿਆਂ ਨੂੰ ਅਪੀਲ ਹੈ ਕਿ ਜੇਕਰ ਕੋਈ ਪੀੜਤ ਹੈ ਇਸ ਸਰਕਾਰ ਤੋਂ, ਇਸ ਸਿਸਟਮ ਤੋਂ, ਤਾਂ ਉਹ ਸਤਾਈ ਤਰੀਕ ਨੂੰ ਪਹੁੰਚੋ, ਉੱਥੇ ਆਪਾਂ ਕਰੀਏ। ਜੇ ਫਿਰ ਨਹੀਂ ਹੁੰਦਾ, ਫਿਰ ਆਪਾਂ ਜਿਹੜਾ ਅਗਲਾ ਐਕਸ਼ਨ ਰੱਖਾਂਗੇ। ਤਾਂ ਲਗਾਤਾਰ ਇਹ ਜਿਹੜੀ ਪ੍ਰੈਸ ਦੀ ਆਜ਼ਾਦੀ ਬਾਲ ਸੰਘਰਸ਼ ਕਮੇਟੀ ਹੈ, ਇਹ ਕੋਈ ਸਾਡੇ ਤੱਕ ਸੀਮਤ ਨਹੀਂ ਹੈ, ਇਹ ਹਰ ਇੱਕ ਉਸ ਪੱਤਰਕਾਰ ਦਾ ਸੰਘਰਸ਼ ਲੜਨ ਨੂੰ ਤਿਆਰ ਹੈ ਜਿਹੜੇ ਪੱਤਰਕਾਰ ਇਸ ਸਰਕਾਰ ਦੇ ਸਿਸਟਮ ਦੇ ਸਤਾਏ ਹੋਏ ਆ।
ਇਹ ਪੱਤਰਕਾਰਾਂ ਦੇ ਉੱਤੇ ਪਹਿਲਾਂ ਵੀ ਕਾਰਵਾਈਆਂ ਕੀਤੀਆਂ ਜਾਂਦੀਆਂ ਸੀ, ਤੁਹਾਨੂੰ ਲੱਗਦਾ ਨਹੀਂ ਕਿ ਦੂਜੀਆਂ ਸਰਕਾਰਾਂ ਦੇ ਨਾਲੋਂ ਇਹ ਆਮ ਆਦਮੀ ਪਾਰਟੀ ਹਟ ਕੇ ਜ਼ਿਆਦਾ ਕੁਝ ਕਰ ਰਹੀ ਹੈ?
ਬਿਲਕੁਲ ਜੀ, ਜਿਵੇਂ ਪਹਿਲਾਂ ਵੀ ਇੱਥੇ ਕਈ ਬੁਲਾਰਿਆਂ ਨੇ ਜ਼ਿਕਰ ਕੀਤਾ, ਪੱਟੀ ਸਾਹਿਬ ਨੇ, ਬਹੁਤ ਸੀਨੀਅਰ ਨੇ ਆਪਣੇ ਇੱਧਰ ਮਾਝੇ ਦੇ ਪੱਤਰਕਾਰ, ਉਹਨਾਂ ਨੇ ਜ਼ਿਕਰ ਕੀਤਾ ਕਿ ਅਕਾਲੀ ਕਾਂਗਰਸ ਦਾ ਉਹਨਾਂ ਨੇ ਐਗਜ਼ਾਮਪਲਾਂ ਦੇ ਕੇ ਸਮਝਾਇਆ ਕਿ ਕਿਵੇਂ ਪ੍ਰਕਾਸ਼ ਸਿੰਘ ਬਾਦਲ ਨੂੰ ਜਦ ਪਤਾ ਲੱਗਦਾ ਸੀ ਕਿ ਪੱਤਰਕਾਰਾਂ ਨਾਲ ਪੰਗਾ ਪੈ ਗਿਆ, ਉਹ ਟੈਕਲ ਕਰਦੇ ਸੀ, ਕਿਵੇਂ ਕੈਪਟਨ ਅਮਰਿੰਦਰ ਸਿੰਘ ਟੈਕਲ ਕਰਦੇ ਸੀ। ਇਹ ਇੱਥੇ ਤਾਂ ਸਰਕਾਰ ਹੀ ਨਹੀਂ ਚੱਲ ਰਹੀ, ਕੰਪਨੀ ਚੱਲ ਰਹੀ ਹੈ, ਇੱਕ ਸੋਸ਼ਲ ਮੀਡੀਆ ਕੰਪਨੀ ਜਿਹਦਾ ਸਰਕਾਰ ਆ ਗਈ ਪੰਜਾਬ 'ਚ, ਉਹ ਹੁਣ ਲਗਾਤਾਰ ਆਪਦੇ ਹਿਸਾਬ ਨਾਲ ਲੋਕਾਂ ਨੂੰ ਚਲਾਉਣ ਤੇ ਲੱਗੀ। ਜੇ ਤਾਂ ਕੋਈ ਪਾਰਟੀ ਹੋਵੇ, ਵਿਚਾਰਧਾਰਾ ਹੋਵੇ, ਕੋਈ ਸੋਚ ਹੋਵੇ ਤਾਂ ਤਾਂ ਸੋਚਿਆ ਜਾਵੇ। ਇਹ ਤਾਂ ਕੰਪਨੀ ਦਾ ਇੱਕ ਦਾਅ ਲੱਗਿਆ, ਉਹਦੇ ਕੁਝ ਬੰਦੇ ਦਿੱਲੀ ਤੋਂ ਬੈਠੇ ਆ, ਕੁਝ ਪੰਜਾਬ ਦੇ ਆ, ਲਗਾਤਾਰ ਪੰਜਾਬ ਨੂੰ ਲੁੱਟੀ ਜਾ ਰਹੇ ਆ ਤੇ ਜਿਹੜਾ ਸਵਾਲ ਉਠਾਉਂਦਾ ਉਸ ਤੇ ਪਰਚੇ ਪਾਏ ਜਾ ਰਹੇ ਆ। ਤਾਂ ਹੀ ਕਰਕੇ ਪਾਰਟੀ ਨਾ ਹੋਣ ਕਰਕੇ ਇਹਨਾਂ ਦੀ ਸਹਿਣਸ਼ੀਲਤਾ ਹੈ ਨਹੀਂ। ਇਹ ਚਾਹੁੰਦੇ ਆ ਕਿ ਜੋ ਕੁਝ ਅਸੀਂ ਕਹਿਤਾ ਉੱਤੋਂ ਲਿਖ ਕੇ ਆ ਗਿਆ ਉਹ ਛਾਪ ਦਿਓ। ਜੇਕਰ ਕੋਈ ਆਜ਼ਾਦੀ ਦੇ ਤੌਰ ਤੇ ਕੋਈ ਗੱਲ ਕਰੂਗਾ, ਉਹ ਇੱਥੇ ਫਿਰ ਇਸ ਤਰੀਕੇ ਦਾ ਹੋਊਗਾ।
ਇਹਦੇ ਵਿੱਚ ਬਾਕੀ ਜਥੇਬੰਦੀਆਂ ਤੇ ਸਰਕਾਰਾਂ ਦੇ ਹੋਰ ਬੰਦਿਆਂ ਵੱਲੋਂ, ਜਿਸ ਤਰ੍ਹਾਂ ਅਕਾਲੀ ਕਾਂਗਰਸੀ ਜਾਂ ਹੋਰ ਜਥੇਬੰਦੀਆਂ ਦੇ ਆ ਜਾਂਦੇ, ਆਪਣੇ ਨਾਲ ਪੱਤਰਕਾਰਾਂ ਨਾਲ ਖੜੇ ਆ। ਇਹਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਜਿਹੜੇ ਪੁਰਾਣੇ ਵਰਕਰ ਸੀ ਆਮ ਆਦਮੀ ਪਾਰਟੀ, ਜਿਨ੍ਹਾਂ ਨੂੰ ਇਗਨੋਰ ਕਰ ਦਿੱਤਾ ਗਿਆ, ਦੂਜੀਆਂ ਪਾਰਟੀਆਂ ਦੇ ਲਿਆ ਕੇ ਬੰਦੇ ਸਾਹਮਣੇ ਲਾਤੇ, ਉਹ ਬੰਦੇ ਵੀ ਤੁਹਾਡਾ ਜਿਹੜਾ ਇਸ ਕੰਮ ਦੇ ਸਾਥ ਦੇ ਰਹੇ, ਪੁਰਾਣੇ ਜਿਹੜੇ ਵਰਕਰ ਅਣਗੌਲੇ ਗਏ।
ਬਿਲਕੁਲ, ਮਤਲਬ ਹਰ ਇਨਸਾਫ ਦੇਖੋ, ਆਮ ਆਦਮੀ ਪਾਰਟੀ 'ਚ ਸਾਰੇ ਬੰਦੇ ਥੋੜੀ ਮਾੜੇ ਆ, ਕੁਛ ਕੀ ਮਾੜੇ ਆ ਜਿਹੜੇ ਉੱਤੇ ਬੈਠੇ, ਜਿਹੜੇ ਇਹੋ ਜਿਹੇ ਕੁਛ ਹਰਕਤਾਂ ਕਰਦੇ ਆ। ਬੜੇ ਬੰਦੇ ਆ ਜਿਹੜੇ ਪਿੰਡਾਂ 'ਚ ਬੈਠੇ, ਜਿਹੜੇ ਇਸ ਇਸ ਅਸੀਂ ਅਸੀਂ ਖੁਦ ਜੁੜੇ ਰਹੇ ਹਾਂ, ਮੈਂ ਖੁਦ ਜੁੜਿਆ ਰਿਹਾ, ਮੈਂ ਮੇਰੀਆਂ ਫੋਟੋਆਂ ਹੀ ਪਾਉਂਦੇ ਆਮ ਆਦਮੀ ਪਾਰਟੀ ਵਾਲੇ, ਅਸੀਂ ਕਿਹੜਾ ਮੁਨਕਰ ਆ। ਸਾਨੂੰ ਇਹ ਲੱਗਦਾ ਸੀ ਕਿ ਕੋਈ ਬਦਲਾਅ ਆਵੇਗਾ ਪੰਜਾਬ 'ਚ, ਕੋਈ ਵੱਖਰਾ ਹੋਵੇਗਾ, ਪਰ ਸਾਨੂੰ ਦੋ ਹਜ਼ਾਰ ਅਠਾਰਾਂ 'ਚ ਹੀ ਪਤਾ ਲੱਗ ਗਿਆ ਸੀ ਕਿ ਨੀਤੀਆਂ ਪਾਲਿਸੀਆਂ ਉਹਨਾਂ ਨਾਲੋਂ ਵੀ ਜ਼ਿਆਦਾ ਖਤਰਨਾਕ ਹੈ। ਸੋ ਇਸ ਕਰਕੇ ਅਸੀਂ ਉਦੋਂ ਹਟ ਗਏ ਤੇ ਜਿਹੜੇ ਅੱਜ ਹਟ ਰਹੇ ਆ, ਉਹਨਾਂ ਸਾਰਿਆਂ ਨੂੰ ਇਹ ਲੱਗ ਰਿਹਾ ਕਿ ਇਹ ਕਿਸੇ ਤਣ ਪੱਤਨ ਨਹੀਂ ਲਾਉਂਦੇ, ਇਹ ਉਸੇ ਤਰੀਕੇ ਨਾਲ ਉਹਨਾਂ ਹੀ ਪਾਲਿਸੀਆਂ ਉੱਤੇ ਚੱਲ ਰਹੇ ਜਿਵੇਂ ਪਹਿਲਾਂ ਵਾਲੀਆਂ ਸੀ। ਪਹਿਲਾਂ ਵਾਲਿਆਂ ਨੂੰ ਤਾਂ ਮੰਨ ਹੀ ਲਿਆ ਸੀਗਾ ਕਿ ਉਹ ਤਾਂ ਇਹ ਹੈ, ਪਰ ਇਹ ਤਾਂ ਕਹਿ ਕੇ ਅਸੀਂ ਬਦਲਾਅ ਲਿਆਵਾਂਗੇ। ਜਦੋਂ ਅੱਜ ਉਹਨਾਂ ਦੇ ਦਿਲ ਟੁੱਟ ਰਹੇ ਆ, ਉਹਨਾਂ ਦੇ ਵਿਸ਼ਵਾਸ ਟੁੱਟ ਰਹੇ ਆ ਕਿ ਤਾਂ ਉਹਨਾਂ ਨਾਲੋਂ ਵੀ ਖਤਰਨਾਕ ਹੈ, ਉਹ ਆ ਰਹੇ ਆ, ਉਹ ਸਾਡੇ ਸਾਥ 'ਚ ਵੀ ਆ ਰਹੇ ਆ, ਸਾਡਾ ਸਹਿਯੋਗ ਵੀ ਕਰ ਰਹੇ ਆ, ਸਾਡਾ ਅਸੀਂ welcome ਵੀ ਕਰਦੇ ਹਾਂ ਉਹਨਾਂ ਦਾ।
ਸਤਾਈ ਦੇ ਵਿੱਚ ਫਿਰ ਦੁਬਾਰਾ ਆ ਸਕਦਾ ਬਦਲਾਵ ਇਹੀ ਸਰਕਾਰ ਦਾ?
ਦੇਖੋ, ਜੇ ਤਾਂ ਇਹ ਚੰਗੇ ਕੰਮ ਕਰਨਗੇ, ਹਜੇ ਵੀ ਬਹੁਤ ਮੌਕਾ, ਅੱਠ ਨੌ ਮਹੀਨਿਆਂ ਦਾ ਮੌਕਾ ਹਰ ਸਰਕਾਰ ਲਈ ਬਹੁਤ ਹੁੰਦਾ, ਚੰਗੇ ਕੰਮ ਕਰਨਗੇ। ਪਰ ਲਗਭਗ ਜਿਸ ਤਰੀਕੇ ਨਾਲ ਅੱਜ ਵੀ ਕਿਸਾਨ ਸੰਘਰਸ਼ ਕਰਨ ਜਾ ਰਹੇ ਸੀ ਬਠਿੰਡੇ ਉਗਰਾਹਾਂ ਜਥੇਬੰਦੀ, ਉਹਨਾਂ ਨੂੰ ਜਿਸ ਤਰੀਕੇ ਨਾਲ ਡੱਕਿਆ ਗਿਆ, ਇਹ ਮੈਨੂੰ ਲੱਗਦਾ ਇਹ ਆਪਦੀ ਕਬਰ 'ਚ ਆਪ ਹੀ ਕਿੱਲ ਠੋਕ ਰਹੇ ਆ।
ਮੀਡੀਆ ਨਾਲ ਪੰਗਾ ਲੈ ਲਿਆ, ਜਥੇਬੰਦੀਆਂ ਨਾਲ ਪੰਗਾ ਲੈ ਲਿਆ, ਹਰ ਇੱਕ ਵਰਗ ਨਾਲ, ਧਾਰਮਿਕ ਸੰਸਥਾਵਾਂ ਨਾਲ ਪੰਗਾ ਲੈ ਲਿਆ, ਛੱਡ ਹੀ ਨਹੀਂ ਰਹੇ ਕਿਸੇ ਨੂੰ। ਜਿਹੜੇ ਪਾਸੋਂ ਵੀ ਮਤਲਬ ਹੁੰਦਾ ਕਿ ਉਸ ਪਾਸੇ ਜਾ ਕੇ ਇਹਨਾਂ ਢੁੱਚ ਚੜਾ ਲੈਣੀ ਹੈ। ਇਹ ਆਪਦੀ ਕਬਰ ਦੇ ਵਿੱਚ ਕਿੱਲ ਆਪ ਹੀ ਟੋਕੀ ਜਾਂਦੇ ਆ।
ਇਹ ਲੋਕਤੰਤਰ ਦੱਸਦੇ ਸੀ ਕਿ ਲੋਕਤੰਤਰ ਦੇ ਬਹੁਤ ਵ- ਚੌਥਾ ਸਤੰਭ ਮੀਡੀਆ ਨੂੰ ਕਹਿਣ ਵਾਲੇ ਇਹਨਾਂ ਦੇ ਬਲਤੇਜ ਪੰਨੂ ਜਿਹੜਾ ਬੜਾ ਵੱਡਾ ਸਲਾਹਕਾਰ ਹੈ, ਪਰ ਕੀ ਕਹਿ ਸਕਦੇ ਕਿਤੇ ਇੱਕ ਅ, ਮੰਚ ਤੇ ਜਰਨਲਿਸਟ ਵੀ ਰਹੇ, ਉਹਨੂੰ ਵੀ ਨਹੀਂ ਪਤਾ ਇਸ ਚੀਜ਼ ਦਾ।
ਦੇਖੋ ਜੀ, ਲੋਕਤੰਤਰ ਤਾਂ ਇਹ ਉਦੋਂ ਕਹਿੰਦੇ ਸੀ ਨਾ ਜਦੋਂ ਆ ਲੋਕਤੰਤਰ ਅੱਜ ਵੀ ਹੈਗਾ, ਜਦੋਂ ਇਹ ਹਰਿਆਣਾ ਟੱਪ ਜਾਂਦੇ ਆ, ਦਿੱਲੀ ਪਹੁੰਚ ਜਾਂਦੇ, ਉੱਥੇ ਡੈਮੋਕ੍ਰੇਸੀ ਨੂੰ ਖਤਰਾ ਹੋ ਜਾਂਦਾ। ਪਰ ਜਿਉਂ ਹੀ ਇੱਧਰ ਨੂੰ ਮੁੜਦੇ ਆ, ਸਾਰੀ ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾ ਦਿੰਦੇ ਆ। ਇਹ ਲੋਕਤੰਤਰ ਦੀਆਂ ਜਿਹੜੀਆਂ ਦੁਹਾਈਆਂ ਪਾਉਂਦੇ ਸੀ, ਤੁਸੀਂ ਪੰਨੂ ਸਾਹਿਬ ਦਾ ਕਿਹਾ, ਉਹ ਖੁਦ ਪੱਤਰਕਾਰ ਰਹੇ ਨੇ, ਸਲਾਹਕਾਰ ਵੀ ਹੈ, ਪਤਾ ਹੀ ਨਹੀਂ ਕੀ ਸੋਚ ਰਹੇ ਆ। ਜਾਂ ਤਾਂ ਉਹਨਾਂ ਦੀ ਕੋਈ ਸਲਾਹ ਹੀ ਨਹੀਂ ਲੈ ਰਿਹਾ ਤੇ ਜਾਂ ਉਹ ਗਲਤ ਸਲਾਹਾਂ ਦੇ ਰਹੇ ਆ, ਦੋ ਹੀ ਗੱਲਾਂ। ਪਰ ਇਸ ਤਰੀਕੇ ਨਾਲ ਉਹ ਪਾਰਟੀ ਦਾ ਹੀ ਨੁਕਸਾਨ ਕਰ ਰਹੇ ਆ, ਸਾਡਾ ਕੀ ਨੁਕਸਾਨ ਹੋਣਾ? ਠੀਕ ਹੈ, ਅਸੀਂ ਤਾਂ ਜੋ ਅਸੀਂ ਤਾਂ ਪਹਿਲਾਂ ਵੀ ਕਿਹੜਾ ਕੋਈ ਬਹੁਤ ਵੱਡੇ ਚੈਨਲਾਂ ਦੇ ਮਾਲਕ ਆ ਵੀ ਸਾਨੂੰ ਹਜ਼ਾਰਾਂ ਦਾ ਘਾਟਾ ਜਾਂ ਅਰਬਾਂ ਦਾ ਘਾਟਾ ਪੈਣਾ, ਸਾਨੂੰ ਤਾਂ ਉਹੀ ਘਾਟੇ ਲੱਖਾਂ ਪੰਜਾਹ ਹਜ਼ਾਰਾਂ ਦੇ ਪੈਣੇ ਆ, ਉਹ ਅਸੀਂ ਝੱਲ ਲਾਂਗੇ। ਜੇ ਉਖਲੀ 'ਚ ਸਿਰ ਦਿੱਤਾ ਫਿਰ ਮੋਹਲਿਆਂ ਦਾ ਕੀ ਡਰ? ਹੁਣ ਅਸੀਂ ਉਖਲੀ ਸਿਰ ਦੇ ਹੀ ਬੈਠੇ ਆ, ਜੋ ਮਰਜ਼ੀ ਇਹ ਕਰੀ ਜਾਣ, ਅਸੀਂ ਤਾਂ ਇਸ ਤਰੀਕੇ ਨਾਲ ਲੜਦੇ ਰਵਾਂਗੇ।
ਜਿਹੜੇ ਸੰਯੋਗ ਨਾਲ ਇੱਕ ਸਤਾਈ ਤਰੀਕ ਸਤਾਈ ਫਰਵਰੀ ਜਿਹੜੀ ਅੰਮ੍ਰਿਤਸਰ ਡੀਸੀ ਦਫ਼ਤਰ ਜਿਹੜੀ ਆ ਧਰਨਾ ਰੱਖਿਆ ਗਿਆ ਏ, ਉੱਥੇ ਆਪਾਂ ਮੰਗ ਪੱਤਰ ਦੇਣਾ ਏ। ਤੁਹਾਨੂੰ ਲੱਗਦਾ ਨਹੀਂ ਕਿ ਸਤਾਈ ਹੀ ਤਰੀਕ ਆਈ ਆਉਣ ਵਾਲੀ, ਜਿਹੜੇ ਸਤਾਈ ਸੰਨ ਆ ਉਹਦੇ ਵਿੱਚ ਇਹਨਾਂ ਦਾ ਤਬੂਤ ਦਾ ਆਖਰੀ ਕਿੱਲ ਸਾਬਤ ਹੋਵੇਗੀ ਸਤਾਈ?
ਬਿਲਕੁਲ ਜੀ, ਜੇ ਇਸ ਹਰਕਤਾਂ ਤੋਂ ਬਾਜ਼ ਨਾ ਆਏ ਤਾਂ ਇਹ ਆਹ ਸਤਾਈ ਤਰੀਕ ਨੇ ਤੈਅ ਕਰ ਦੇਣੀ ਇਹਨਾਂ ਦੀ ਸਤਾਈ। ਇਹ ਕਲੀਅਰ ਹੈ ਕਿ ਜੇਕਰ ਇਹ ਮੀਡੀਆ ਨਾਲ ਪੰਗੇ ਲੈਣ ਤੋਂ ਬਾਜ਼ ਨਾ ਆਏ, ਲੋਕਾਂ ਦੀ ਆਵਾਜ਼ਬੰਦੀ ਕਰਨ ਤੋਂ ਬਾਜ਼ ਨਾ ਆਏ, ਤਾਂ ਸਤਾਈ ਇਹਨਾਂ ਦੀ ਆਖਰੀ ਤਰੀਕ ਹੀ ਬਣ ਜਾਣੀ ਹੈ, ਉਸ ਤੋਂ ਬਾਅਦ ਇਹ ਉੱਠ ਨਹੀਂ ਸਕਦੇ।
ਇੱਕ ਆਖਰੀ ਸਵਾਲ ਕਿ ਜਿਵੇਂ ਅਰਵਿੰਦ ਕੇਜਰੀਵਾਲ ਨੂੰ, ਸੰਜੇ ਸਿੰਘ ਨੂੰ ਜਾਂ ਜੈਨ ਨੂੰ, ਇਹਨਾਂ ਨੂੰ ਜ਼ਮਾਨਤਾਂ ਮਿਲੀਆਂ ਤੇ ਇਹਨਾਂ ਨੇ ਕਿਹਾ ਕਿ ਲੋਕਤੰਤਰ ਦੀ ਜਿੱਤ ਹੋਈ ਆ। ਹੁਣ ਵਿਕਰਮ ਮਜੀਠੀਆ ਨੂੰ ਆਪਣਾ ਜ਼ਮਾਨਤ ਮਿਲੀ ਆ ਤੇ ਇਹ ਕਹਿੰਦੇ ਲੋਕਤੰਤਰ ਦਾ ਘਾਣ ਹੋਇਆ।
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ, ਜਦੋਂ ਹਰਿਆਣਾ ਟੱਪ ਜਾਂਦੇ ਆ ਤਾਂ ਡੈਮੋਕ੍ਰੇਸੀ ਹੈ, ਜਦੋਂ ਇੱਧਰ ਮੁੜੇ ਆਉਂਦੇ ਤਾਂ ਡੈਮੋਕ੍ਰੇਸੀ ਖਤਮ ਹੋ ਜਾਂਦੀ ਹੈ। ਜੇ ਤਾਂ ਇਹਨਾਂ ਦੇ ਕਿਸੇ ਲੀਡਰ ਨੂੰ ਜ਼ਮਾਨਤ ਮਿਲ ਜੇ ਤਾਂ ਵੈਲ ਐਂਡ ਗੁੱਡ ਹੈ। ਉਹ ਬੜੀ ਅਰਵਿੰਦ ਕੇਜਰੀਵਾਲ ਨੂੰ ਇੱਕ ਸੰਮਣ ਜਾਰੀ ਹੋਏ ਸੀ, ਉਹਨਾਂ ਦੇ ਵਿੱਚੋਂ ਹੀ ਰਾਹਤ ਮਿਲੀ ਸੀ। ਐਂ ਸ਼ੁਰੂ ਸ਼ੋਅ ਕਰਤਾ ਕਿ ਈਡੀ ਤੋਂ ਰਾਹਤ ਮਿਲ ਗਈ, ਹਾਲਾਂਕਿ ਸੰਮਣਾਂ ਤੋਂ ਹੀ ਸੀਗੀ ਸਿਰਫ। ਆਪਦੇ ਵਿੱਚ ਤਾਂ ਇਹਨਾਂ ਦਾ ਏਜੰਡਾ ਬਹੁਤ ਪ੍ਰਚਾਰਿਆ ਜਾਂਦਾ। ਦੂਜਾ ਕੋਈ ਵੀ ਬੰਦਾ ਹੋਵੇ, ਈਵਨ ਵਿਕਰਮ ਮਜੀਠੀਆ ਨਹੀਂ, ਕੋਈ ਵੀ ਕਿਸੇ ਵੀ ਪਾਰਟੀ ਦਾ, ਭਾਰਤ ਭੂਸ਼ਣ ਆਸ਼ੂ ਹੋਵੇ, ਕੁਛ ਹੋਵੇ, ਉਹ ਸਾਰਿਆਂ ਲਈ ਇਹਨਾਂ ਦਾ ਰੂਲ ਇਹ ਹੁੰਦਾ। ਦੂਜਿਆਂ ਦੀ ਆਪਣੀਆਂ ਹੱਥ 'ਚ, ਆਪਣੀਆਂ ਕੱਛ ਦੂਜਿਆਂ ਦੇ ਹੱਥ 'ਚ, ਇਹਨਾਂ ਦਾ ਸ਼ੁਰੂ ਤੋਂ ਹੀ ਰੂਲ ਰਿਹਾ।
ਸਾਡੇ ਬਹੁਤ ਸਾਰੇ ਪੱਤਰਕਾਰ ਭਰਾ ਜਿਹੜੇ ਆਪਣੇ ਸੰਘਰਸ਼ ਦਾ ਸਾਥ ਦੇ ਰਹੇ ਤੇ ਕੁਝ ਭਰਾ ਪੱਤਰਕਾਰ ਜਿਹੜੇ ਆ ਕੁਝ ਲੀਡਰਾਂ ਦੇ ਕੋਲ, ਜਿਹਨੂੰ ਗੋਦੀਆ ਮੀਡੀਆ ਦੇ ਵਿੱਚ ਕਹਿੰਦੇ, ਆਪਾਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹਾਂਗੇ?
ਆਪਾਂ ਤਾਂ ਇਹੀ ਕਹਿੰਦੇ ਆ ਵੀ ਆਜੋ, ਆਜ਼ਾਦੀ ਨਾਲ ਜਿਉਣ ਦਾ ਨਜ਼ਾਰਾ ਵੱਖਰਾ ਹੁੰਦਾ, ਗੁਲਾਮੀ ਨਾਲ ਜਿਉਣ ਕੋਈ ਜਿਉਣ ਨਹੀਂ ਹੁੰਦਾ। ਆਜ਼ਾਦੀ ਨਾਲ ਜਿਉਵੋ, ਸਤਾਈ ਨੂੰ ਪਹੁੰਚੋ ਵੱਡੀ ਗਿਣਤੀ 'ਚ। ਜਿਹੜੇ ਸਾਥੀ ਅੱਜ ਆ ਗਏ ਤਾਂ ਇਨਕਲਾਬੀ ਨੇ, ਇਹ ਤਾਂ ਪਹਿਲਾਂ ਵੀ ਲੜਦੇ ਰਹਿੰਦੇ ਨੇ, ਲੜਦੇ ਹੀ ਰਹਿਣਾ ਇਹਨਾਂ ਨੇ ਤਾਂ। ਅਸੀਂ ਉਹਨਾਂ ਨੂੰ ਵੀ ਕਹਿਣਾ ਕਿ ਆਓ ਇਸ ਲਾਈਨ ਦੇ ਵਿੱਚ ਖੜੇ ਹੋਵੋ, ਆਨੰਦ ਵੱਖਰਾ ਹੈ। ਪੈਸਾ ਵੱਖਰੀ ਚੀਜ਼ ਹੁੰਦੀ ਹੈ, ਪਰ ਜ਼ਿੰਦਗੀ ਜਿਉਣ ਦਾ ਆਨੰਦ ਵੱਖਰਾ ਹੁੰਦਾ। ਆਓ ਪੱਤਰਕਾਰੀ ਦਾ ਆਨੰਦ ਲਈਏ ਤੇ ਜ਼ਿੰਦਗੀ ਜਿਉਣ ਦਾ ਆਨੰਦ ਲਈਏ।
ਨਹੀਂ ਤੇ ਇਹ ਵੀ ਹੋ ਸਕਦਾ ਕਿ ਅੱਜ ਸਾਡੀ ਵਾਰੀ ਆ, ਕੱਲ ਉਹਨਾਂ ਦੀ ਹੋਵੇ।
ਆ ਹੀ ਜਾਣੀ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਕਿ ਜਦੋਂ ਬੜੇ ਅਦਾਰੇ ਅੱਜ ਵੀ ਹੈ ਜਿਹੜੇ ਪਹਿਲਾਂ ਨਾਲ ਰਲ ਕੇ ਚੱਲਦੇ ਰਹੇ ਆ, ਅੱਜ ਉਹਨਾਂ ਤੇ ਬਹੁਤ ਵੱਡੇ ਅਟੈਕ ਹੋ ਰਹੇ ਆ, ਲਗਾਤਾਰ ਹੋ ਰਹੇ ਆ, ਹੋਣਗੇ ਸਾਰਿਆਂ ਤੇ, ਪਰ ਉਹ ਜੇ ਮੈਦਾਨ 'ਚ ਆ ਜਾਣਗੇ ਠੀਕ ਰਹਿਣਗੇ, ਨਹੀਂ ਤਾਂ ਫਿਰ
ਤੇ ਅੱਜ ਪੱਤਰਕਾਰ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ, ਪੱਤਰਕਾਰ ਵੱਖ-ਵੱਖ ਜਿਹੜੇ ਆ ਕਿੱਤਿਆਂ ਨਾਲ ਜੁੜੇ, ਉਹ ਅੱਜ ਇਕੱਠੇ, ਅੱਜ ਕਿਹੋ ਜਿਹਾ ਲੱਗਾ ਤੁਹਾਨੂੰ ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋਏ?
ਬਹੁਤ ਵਧੀਆ ਜੀ। ਮੈਂ ਤਾਂ ਇਹ ਕਹਿਣਾ ਕਿ ਮੈਂ ਤੁਹਾਨੂੰ ਅੱਜ ਵੀ ਨਹੀਂ ਕਹਿੰਦਾ, ਇਹ ਅੱਜ ਨਹੀਂ, ਮਾਝੇ ਦੇ ਪੱਤਰਕਾਰਾਂ ਨੇ ਮਾਲਵੇ 'ਚ ਜਦੋਂ ਵੀ ਇਕੱਠ ਹੋਇਆ, ਮਾਝੇ ਤੋਂ ਵੱਡੇ ਪੱਧਰ ਤੇ ਲੋਕ ਉੱਥੇ ਪਹੁੰਚੇ ਆ। ਪੱਤਰਕਾਰ ਤਾਂ ਬਹੁਤ ਪਹੁੰਚਦੇ, ਬਟਾਲੇ ਤੋਂ, ਉਦੋਂ ਗੁਰਦਾਸਪੁਰ ਸਾਹਿਬ, ਗੁਰਦਾਸਪੁਰ ਤੋਂ, ਅੰਮ੍ਰਿਤਸਰ ਸਾਹਿਬ ਤੋਂ, ਸਾਰੇ ਤੋਂ ਹੀ ਪਹੁੰਚਦੇ ਆ। ਮਤਲਬ ਇਹ ਕੋਈ ਪਹਿਲੀ ਵਾਰ ਨਹੀਂ, ਇਹ ਮਾਝੇ ਦੇ ਪੱਤਰਕਾਰਾਂ ਨੇ ਪਹਿਲਾਂ ਹੀ ਬਹੁਤ ਸਾਥ ਦਿੱਤਾ ਤੇ ਅੱਜ ਤਾਂ ਵੱਟ ਕੱਢ ਦਿੱਤੇ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ ਆ ਤੇ ਉਮੀਦ ਕਰਦਾ ਕਿ ਉਸ ਦਿਨ ਧਰਨੇ ਵਾਲੇ ਦਿਨ ਇਸ ਤੋਂ ਵੀ ਦੁੱਗਣੀ ਗਿਣਤੀ 'ਚ ਆਉਣਗੇ।
ਇੱਕ ਵਾਰੀ ਐਡਰੈਸ ਫਿਰ ਰਿਪੀਟ ਕਰ ਦਿਓ।
ਐਡਰੈਸ ਇਹ ਹੈ ਜੀ ਕਿ ਡੀਸੀ ਦਫ਼ਤਰ ਸ਼੍ਰੀ ਅੰਮ੍ਰਿਤਸਰ ਸਾਹਿਬ ਸਤਾਈ ਤਰੀਕ ਨੂੰ ਗਿਆਰਾਂ ਵਜੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ ਤਾਂ ਕਿ ਆਵਾਜ਼ ਬੰਦੀ ਖਿਲਾਫ ਆਵਾਜ਼ ਉਠਾਈ ਜਾ ਸਕੇ। ਇਹ ਸਰਕਾਰ ਦਾ ਜੇ ਲਗਾਤਾਰ ਮੀਡੀਆ ਤੇ ਹਮਲੇ ਆ, ਉਹਨਾਂ ਨੂੰ ਰੋਕਿਆ ਜਾ ਸਕੇ।